ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੇ ਘਰ ਦੇ ਵਿੱਚ ਮੱਸਿਆ ਵਾਲੇ ਦਿਨ ਬਣਾਈਆਂ ਜਾਂਦੀਆਂ ਹਨ ਇਹ ਦੋ ਸਬਜ਼ੀਆਂ, ਪਿੱਤਰ ਨਾਰਾਜ਼ ਹੋ ਜਾਂਦੇ ਨੇ। ਉਹ ਕਿਹੜੀਆਂ ਦੋ ਸਬਜ਼ੀਆਂ ਨੇ ਜਿਹੜੀਆਂ ਸਾਨੂੰ ਅੱਜ ਸਰਾਧਾਂ ਦੀ ਮੱਸਿਆ ਦੇ ਦਿਨ ਆਪਣੇ ਘਰ ਦੇ ਵਿੱਚ ਨਹੀਂ ਬਣਾਉਣੀਆਂ ਚਾਹੀਦੀਆਂ? ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੋ ਇਸੇ ਤਰੀਕੇ ਦੇ ਨਾਲ ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਪਿੱਤਰ ਪੱਖ ਜਾਂ ਸ਼ਰਾਧਾ ਪੱਖ, ਸ਼ਰਧਾ ਪੱਖ ਦਾ ਪਵਿੱਤਰ ਤਿਉਹਾਰ ਇਸ ਸਮੇਂ ਚੱਲ ਰਿਹਾ ਤੇ ਇਹ ਜਲਦੀ ਹੀ ਸਮਾਪਤ ਹੋਵੇਗਾ। ਪਿੱਤਰ ਪੱਖ ਸੋਲਾਂ ਦਿਨਾਂ ਤੱਕ ਰਹਿੰਦਾ ਹੈ ਤੇ ਸ਼ਰਾਧ ਪੱਖ ਦੇ ਇਹ ਸੋਲਾਂ ਦਿਨ ਸਨਾਤਨ ਧਰਮ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖਦੇ ਨੇ। ਹਰ ਸਾਲ ਪਿੱਤਰ ਪੱਖ ਜਾਂ ਸ਼ਰਾਧ ਪੱਖ ਭਾਦਰਪਦ ਦੀ ਪੂਰਨਮਾਸ਼ੀ ਤੋਂ ਲੈ ਕੇ ਅਸ਼ਵਨ ਦੀ ਨਵੀਂ ਚੰਦ ਤੱਕ ਚੱਲਦਾ ਹੈ। ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਪਿੱਤਰ ਪੱਖ ਐਤਵਾਰ ਸੱਤ ਸਤੰਬਰ ਨੂੰ ਸ਼ੁਰੂ ਹੋਇਆ ਸੀ ਤੇ ਇੱਕੀ ਸਤੰਬਰ ਨੂੰ ਸਰਵ ਪਿੱਤਰ ਮੱਸਿਆ ਨੂੰ ਸਮਾਪਤ ਹੋਵੇਗਾ। ਇਹ ਦਿਨ ਸਰਵ ਪਿੱਤਰ ਮੱਸਿਆ ਪਿੱਤਰ ਪੱਖ ਦਾ ਆਖਰੀ ਤੇ ਸਭ ਤੋਂ ਮਹੱਤਵਪੂਰਨ ਦਿਨ ਹੈ। ਪਿੱਤਰ ਪੱਖ ਦਾ ਇਹ ਸਮਾਂ ਪੂਰਵਜਾਂ ਨੂੰ ਸਮਰਪਿਤ ਹੈ ਤੇ ਇਹ ਤਿਉਹਾਰ ਸਾਲ ਦੇ ਵਿੱਚ ਸਿਰਫ ਇੱਕ ਵਾਰ ਹੀ ਆਉਂਦਾ ਹੈ। ਤੇ ਇਸ ਸਮੇਂ ਦੇ ਦੌਰਾਨ ਪੂਰਵਜ ਆਪਣੇ ਵੰਸ਼ਜਾਂ ਨੂੰ ਲੰਬੀ ਉਮਰ, ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਦਾ ਆਸ਼ੀਰਵਾਦ ਦੇਣ ਦੇ ਲਈ ਪਿੱਤਰ ਪੱਖ ਦੌਰਾਨ ਸ਼ਰਾਧ ਤਰਪਣ ਕਰਦੇ ਆ। ਇਸ ਲਈ ਲੋਕ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਤੇ ਮੁਕਤੀ ਪ੍ਰਦਾਨ ਕਰਨ ਦੇ ਲਈ ਪਿੱਤਰ ਪੱਖ ਦੌਰਾਨ ਸ਼ਰਾਧ ਤਰਪਣ ਵੀ ਕਰਦੇ ਨੇ। ਇਸ ਲਈ ਲੋਕ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਤੇ ਮੁਕਤੀ ਪ੍ਰਦਾਨ ਕਰਨ ਦੇ ਲਈ ਪਿੱਤਰ ਪੱਖ ਦੌਰਾਨ ਸ਼ਰਾਧ ਤਰਪਣ ਕਰਦੇ ਆ। ਉਹ ਬ੍ਰਾਹਮਣਾਂ ਨੂੰ ਭੋਜਨ ਛਕਾਉਂਦੇ ਆ ਤਾਂ ਜੋ ਉਹਨਾਂ ਦੇ ਪੁਰਖਿਆਂ ਦੀਆਂ ਆਤਮਾਵਾਂ ਮੁਕਤ ਹੋ ਜਾਣ ਤੇ ਉਹਨਾਂ ਨੂੰ ਮੁਕਤੀ ਮਿਲੇ। ਜੋ ਲੋਕ ਪਿੱਤਰ ਪੱਖ ਦੌਰਾਨ ਆਪਣੇ ਪੁਰਖਿਆਂ ਦੇ ਲਈ ਸ਼ਰਧਾ ਰਸਮ, ਪਿੰਡ ਦਾਨ ਤੇ ਤਰਪਣ ਕਰਦੇ ਆ, ਉਹਨਾਂ ਨੂੰ ਪੁਰਖਿਆਂ ਦੇ ਬੇਅੰਤ ਆਸ਼ੀਰਵਾਦ ਵੀ ਪ੍ਰਾਪਤ ਹੁੰਦੇ ਨੇ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਉਹਨਾਂ ਨੂੰ ਖੁਸ਼ੀ ਵੀ ਮਿਲਦੀ, ਜਿਸ ਨਾਲ ਪੂਰੇ ਪਰਿਵਾਰ ਦੇ ਲਈ ਦਿਨ ਰਾਤ ਚੌਗੁਣੀ ਤਰੱਕੀ ਹੁੰਦੀ ਏ।
ਜੀ ਹਾਂ, ਤੁਸੀਂ ਇਹ ਸਹੀ ਸੁਣਿਆ ਏ ਕਿ ਸਾਡੇ ਸ਼ਾਸਤਰ ਇਹ ਵੀ ਕਹਿੰਦੇ ਆ ਕਿ ਜਿਸ ਘਰ ਦੇ ਵਿੱਚ ਪੁਰਖਿਆਂ ਦਾ ਸਤਿਕਾਰ ਕੀਤਾ ਜਾਂਦਾ ਹੈ, ਪੂਜਾ ਕੀਤੀ ਜਾਂਦੀ ਏ, ਆਸੀਸ ਦਿੱਤੀ ਜਾਂਦੀ ਏ ਤੇ ਸਮੇਂ-ਸਮੇਂ ਤੇ ਸ਼ਰਧਾ ਤੇ ਤਰਪਣ ਕੀਤਾ ਜਾਂਦਾ ਹੈ, ਉਸ ਨੂੰ ਕਦੇ ਵੀ ਕਿਸੇ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜਿਹੜੇ ਪਿੱਤਰ ਪੱਖ ਦੇ ਦੌਰਾਨ ਜਾਂ ਹੋਰ ਆਮ ਦਿਨਾਂ ਤੇ ਆਪਣੇ ਪੁਰਖਿਆਂ ਦੀ ਪੂਜਾ ਨਹੀਂ ਕਰਦੇ, ਸ਼ਰਧਾ ਰਸਮ ਨਹੀਂ ਕਰਦੇ, ਪਿੰਡ ਦਾਨ ਤੇ ਤਰਪਣ ਨਹੀਂ ਕਰਦੇ, ਉਹਨਾਂ ਨੂੰ ਸਾਰੀ ਜ਼ਿੰਦਗੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਉਹਨਾਂ ਦਾ ਜੀਵਨ ਹਮੇਸ਼ਾ ਦੁੱਖਾਂ ਦੇ ਨਾਲ ਭਰਿਆ ਰਹਿੰਦਾ ਹੈ ਤੇ ਉਹਨਾਂ ਨੂੰ ਹਰ ਕੋਸ਼ਿਸ਼ ਵਿੱਚ ਲਗਾਤਾਰ ਅਸਫਲਤਾ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਿਆਨਕ ਪਿੱਤਰ ਦੋਸ਼ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਦੋਸਤ, ਭੈਣ ਤੇ ਭਰਾ ਪੂਰਵਜ ਪਰਮਾਤਮਾ ਦੇ ਪੁੱਤਰ ਮੰਨੇ ਜਾਂਦੇ ਨੇ। ਉਹਨਾਂ ਨੂੰ ਬਰਾਬਰ ਮੰਨਿਆ ਜਾਂਦਾ ਹੈ ਕਿ ਉਹਨਾਂ ਦੀ ਪੂਜਾ ਕਰਨਾ ਸਾਡਾ ਫਰਜ਼ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਸ਼ਰਧਾਲੂਆਂ ਕੁਝ ਦਿਨਾਂ ਦੇ ਵਿੱਚ ਪਿੱਤਰ ਪੱਖ ਸਰਵ ਪਿੱਤਰ ਮੱਸਿਆ ਦੇ ਦਿਨ ਸਮਾਪਤ ਹੋ ਜਾਵੇਗਾ। ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਸਰਵ ਪਿੱਤਰ ਮੱਸਿਆ ਦਾ ਹਿੰਦੂ ਧਰਮ ਦੇ ਵਿੱਚ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਇਸ ਦਿਨ ਸਾਰੇ ਪੂਰਵਜ ਆਪਣੇ ਵੰਸ਼ਜਾਂ ਨੂੰ ਅਲਵਿਦਾ ਕਹਿੰਦੇ ਆ ਤੇ ਦੋ ਵਾਰ ਪੁਰਖਿਆਂ ਦੀ ਦੁਨੀਆ ਦੇ ਵਿੱਚ ਚਲੇ ਜਾਂਦੇ ਹਨ। ਸਰਵ ਪਿੱਤਰ ਮੱਸਿਆ ਦੇ ਸ਼ੁਭ ਮੌਕੇ ਤੇ ਲੋਕ ਸ਼ਰਧਾ ਤੇ ਤਰਪਣ ਦੇ ਰਾਹੀਂ ਆਪਣੇ ਪੂਰਵਜਾਂ ਨੂੰ ਅਲਵਿਦਾ ਕਹਿੰਦੇ ਆ। ਤੇ ਇਸ ਤੋਂ ਇਲਾਵਾ ਵਾਸਤੂ ਸ਼ਾਸਤਰ ਦੇ ਵਿੱਚ ਕੁਝ ਚਮਤਕਾਰੀ ਚੀਜ਼ਾਂ ਦਾ ਵਰਣਨ ਵੀ ਕਰਦੇ ਆ ਜੋ ਸਰਵ ਪਿੱਤਰ ਮੱਸਿਆ ਤੇ ਕੀਤੀਆਂ ਜਾਣੀਆਂ ਚਾਹੀਦੀਆਂ। ਤੁਸੀਂ ਇਹ ਚੀਜ਼ਾਂ ਆਪਣੇ ਪੁਰਖਿਆਂ ਨੂੰ ਸ਼ਰਧਾ ਦੇ ਨਾਲ ਚੜਾਉਂਦੇ ਹੋ ਤੇ ਕੁਝ ਚੀਜ਼ਾਂ ਅਜਿਹੀਆਂ ਹਨ ਜਿਨ੍ਹਾਂ ਦਾ ਸੇਵਨ ਜੇਕਰ ਸਰਵ ਪਿੱਤਰ ਮੱਸਿਆ ਤੇ ਕੀਤਾ ਜਾਵੇ ਤਾਂ ਰਾਤੋਂ ਰਾਤ ਤੁਹਾਡਾ ਜੀਵਨ ਵੀ ਬਦਲ ਜਾਵੇਗਾ, ਤੁਹਾਡੀ ਕਿਸਮਤ ਸੂਰਜ ਦੇ ਵਾਂਗ ਚਮਕੇਗੀ, ਤੁਹਾਡੇ ਪੁਰਖਿਆਂ ਨੂੰ ਵੀ ਕੋਈ ਕਈ ਸਾਲਾਂ ਤੋਂ ਜੋ ਗੁੱਸੇ ਦੇ ਵਿੱਚ ਹਨ ਉਹਨਾਂ ਨੂੰ ਵੀ ਸ਼ਾਂਤ ਕੀਤਾ ਜਾਵੇਗਾ ਤੇ ਤੁਹਾਨੂੰ ਉਹਨਾਂ ਦੇ ਬੇਅੰਤ ਅਸ਼ੀਰਵਾਦ ਵੀ ਪ੍ਰਾਪਤ ਹੋਣਗੇ, ਕੁਝ ਵੀ ਅਧੂਰਾ ਨਹੀਂ ਰਹੇਗਾ। ਤੇ ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਰਵ ਪਿੱਤਰ ਮੱਸਿਆ ਤੇ ਤਿੰਨ ਸ਼ੁਭ ਯੋਗ ਵੀ ਬਣ ਰਹੇ ਨੇ। ਇਸ ਨਾਲ ਸਰਵ ਪਿੱਤਰ ਮੱਸਿਆ ਦਾ ਮਹੱਤਵ ਹੋਰ ਵੀ ਵੱਧ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿਆਂ ਕਿ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਹਨ ਇਹ ਪਿਛਲੇ ਜਨਮਾਂ ਦੇ ਪੁਰਖਿਆਂ ਦੇ ਸਰਾਪਾਂ ਨੂੰ ਦੂਰ ਕਰਦੀਆਂ ਤੇ ਜੀਵਨ ਦੇ ਵਿੱਚ ਸ਼ੁਭ ਨਤੀਜੇ ਵੀ ਲਿਆਉਂਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉੜਦ ਦੀ ਦਾਲ। ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਉੜਦ ਦੀ ਦਾਲ ਚੜਾਉਣਾ ਤੇ ਦਾਨ ਕਰਨਾ, ਨਾਲ ਹੀ ਇਸ ਨੂੰ ਸਬਜ਼ੀ ਦੇ ਰੂਪ ਦੇ ਵਿੱਚ ਤਿਆਰ ਕਰਨਾ ਤੇ ਸੇਵਨ ਕਰਨਾ ਬਹੁਤ ਹੀ ਪੁੰਨਯੋਗ ਮੰਨਿਆ ਜਾਂਦਾ ਹੈ। ਉੜਦ ਦੀ ਦਾਲ ਨੂੰ ਸੰਤੁਸ਼ਟੀ ਤੇ ਤਾਕਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਤੇ ਇਸ ਦਾ ਉਪਯੋਗ ਸ਼ਾਸਤਰਾਂ ਦੇ ਵਿੱਚ ਸ਼ਰਾਧ ਰਸਮਾਂ ਦੇ ਲਈ ਵੀ ਲਾਜ਼ਮੀ ਹੈ। ਅਜਿਹੀ ਸਥਿਤੀ ਦੇ ਵਿੱਚ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਉੜਦ ਦੀ ਦਾਲ ਜ਼ਰੂਰ ਚੜਾਓ ਤੇ ਇਸ ਦਾ ਸੇਵਨ ਤੇ ਦਾਨ ਵੀ ਕਰੋ। ਅਜਿਹਾ ਕਰਨ ਦੇ ਨਾਲ ਪੂਰਵਜ ਸੰਤੁਸ਼ਟ ਹੋ ਜਾਂਦੇ ਆ ਤੇ ਆਪਣੇ ਉੱਤਰਾਧਿਕਾਰੀਆਂ ਨੂੰ ਤਾਕਤ, ਬੁੱਧੀ ਤੇ ਸਿਹਤ ਦਾ ਆਸ਼ੀਰਵਾਦ ਵੀ ਦਿੰਦੇ ਨੇ। ਇਸ ਤੋਂ ਇਲਾਵਾ ਉੜਦ ਦੀ ਦਾਲ ਭਗਵਾਨ ਸ਼ਨੀ ਦੇਵ ਦਾ ਪ੍ਰਤੀਕ ਹੈ। ਅਜਿਹਾ ਕਰਨ ਦੇ ਨਾਲ ਤੁਸੀਂ ਵੀ ਭਗਵਾਨ ਸ਼ਨੀ ਦੇ ਮਾੜੇ ਪ੍ਰਭਾਵਾਂ ਤੋਂ ਮੁਕਤ ਹੋ ਜਾਓਗੇ, ਤੁਹਾਨੂੰ ਮੁਕਤੀ ਮਿਲੇਗੀ, ਤੁਹਾਡਾ ਜੀਵਨ ਖੁਸ਼ਹਾਲ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਆ ਨੰਬਰ ਦੋ ਤੇ, ਭਾਵੇਂ ਘਰ ਦੇ ਵਿੱਚ ਰੋਜ਼ਾਨਾ ਕੱਦੂ ਦੀ ਸਬਜ਼ੀ ਤਿਆਰ ਕੀਤੀ ਜਾਂਦੀ ਹੈ, ਕਿ ਤੁਸੀਂ ਜਾਣਦੇ ਹੋ ਕਿ ਸਰਵ ਪਿੱਤਰ ਮੱਸਿਆ ਤੇ ਇਸ ਨੂੰ ਤਿਆਰ ਕਰਨ ਦੇ ਨਾਲ ਇਸ ਦਾ ਮਹੱਤਵ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਸਰਵ ਪਿੱਤਰ ਮੱਸਿਆ ਤੇ ਕੱਦੂ ਦੀ ਸਬਜ਼ੀ ਤਿਆਰ ਕਰਨ ਦੇ ਨਾਲ ਜੀਵਨ ਦੇ ਵਿੱਚ ਖੁਸ਼ੀ, ਸ਼ਾਂਤੀ, ਖੁਸ਼ਹਾਲੀ ਤੇ ਸ਼ੁਭ ਨਤੀਜੇ ਵੀ ਆਉਂਦੇ ਨੇ। ਇਸ ਲਈ ਜਦੋਂ ਵੀ ਤੁਸੀਂ ਸਰਵ ਪਿੱਤਰ ਮੱਸਿਆ ਤੇ ਕੱਦੂ ਦੀ ਸਬਜ਼ੀ ਤਿਆਰ ਕਰਦੇ ਹੋ ਤਾਂ ਪਹਿਲਾਂ ਇਸ ਦਾ ਕੁਝ ਹਿੱਸਾ ਪੁਰਖਿਆਂ ਨੂੰ ਚੜਾਓ ਤੇ ਫਿਰ ਇਸ ਨੂੰ ਪ੍ਰਸ਼ਾਦ ਦੇ ਵਜੋਂ ਖਾਓ। ਅਜਿਹਾ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਤੁਸੀਂ ਇਹ ਪਹਿਲਾਂ ਹੀ ਜਾਣਦੇ ਹੋਵੋਗੇ ਕਿਉਂਕਿ ਕੱਦੂ ਇੱਕ ਸਾਤਵਿਕ ਸਬਜ਼ੀ ਹੈ ਤੇ ਇਸ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਇਸ ਦਾ ਸੇਵਨ ਕਰਨ ਤੇ ਪੁਰਖਿਆਂ ਨੂੰ ਚੜਾਉਣ ਦੇ ਨਾਲ ਘਰ ਵਿੱਚ ਦੇਵੀ ਲਕਸ਼ਮੀ ਦਾ ਸਥਾਈ ਨਿਵਾਸ ਯਕੀਨੀ ਹੁੰਦਾ ਹੈ ਤੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾਵਾਂ ਨੂੰ ਵੀ ਦੂਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਨੰਬਰ ਤਿੰਨ ਤੇ ਚੌਲ ਭਾਵ ਕਿ ਅਕਸ਼ਤ ਅਟੁੱਟ ਚੌਲ। ਸਰਵ ਪਿੱਤਰ ਮੱਸਿਆ ਤੇ ਪੁਰਖਿਆਂ ਨੂੰ ਚੌਲ ਚੜਾਉਣਾ ਬਹੁਤ ਸ਼ੁਭ ਫਲਦਾਇਕ ਮੰਨਿਆ ਜਾਂਦਾ ਹੈ, ਕਿਉਂਕਿ ਚੌਲ ਨੂੰ ਸ਼ੁੱਧਤਾ ਤੇ ਸੰਤੁਸ਼ਟੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਪੂਜਾ ਤੇ ਹਵਨ ਦੇ ਵਿੱਚ ਚੌਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਅਨਾਜ ਦੀ ਵਿਸ਼ੇਸ਼ ਤੌਰ ਤੇ ਪੂਜਾ ਕੀਤੀ ਜਾਂਦੀ ਹੈ, ਜਿਸ ਵਿੱਚ ਪਵਿੱਤਰਤਾ ਤੇ ਊਰਜਾ ਦੋਵੇਂ ਹੀ ਹੁੰਦੇ ਹਨ। ਅਜਿਹੀ ਸਥਿਤੀ ਦੇ ਵਿੱਚ ਪੂਰਵਜਾਂ ਨੂੰ ਸਾਦੇ ਉਬਲੇ ਹੋਏ ਚੌਲ, ਖਿਚੜੀ ਜਾਂ ਦੁੱਧ ਵਾਲੇ ਚੌਲ ਚੜਾਏ ਜਾਂਦੇ ਆ। ਇਹ ਮੰਨਿਆ ਜਾਂਦਾ ਹੈ ਕਿ ਚੌਲਾਂ ਦੇ ਨਾਲ ਸੰਤੁਸ਼ਟ ਹੋ ਕੇ ਪੂਰਵਜ ਆਪਣੇ ਬੱਚਿਆਂ ਨੂੰ ਖੁਸ਼ਹਾਲੀ ਤੇ ਖੁਸ਼ੀ ਦਾ ਆਸ਼ੀਰਵਾਦ ਵੀ ਦਿੰਦੇ ਆ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਸਰਵ ਪਿੱਤਰ ਮੱਸਿਆ ਤੇ ਚੌਲ ਦਾਨ ਕਰਦੇ ਹੋ ਤਾਂ ਤੁਹਾਨੂੰ ਦੇਵੀ ਲਕਸ਼ਮੀ, ਦੇਵੀ ਅੰਨਪੂਰਨਾ ਦਾ ਵਿਸ਼ੇਸ਼ ਆਸ਼ੀਰਵਾਦ ਪ੍ਰਾਪਤ ਹੋਵੇਗਾ, ਜਿਸ ਨਾਲ ਤੁਹਾਨੂੰ ਆਪਣੇ ਜੀਵਨ ਵਿੱਚ ਕਦੇ ਵੀ ਕਿਸੇ ਹੋਰ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਕੀ ਤੁਸੀਂ ਇਹ ਜਾਣਦੇ ਹੋ ਕਿ ਪੂਰਵਜਾਂ ਦੇ ਲਈ ਸ਼ਰਾਧ ਸਮਾਰੋਹ ਚੌਲਾਂ ਤੋਂ ਬਿਨਾਂ ਅਧੂਰਾ ਮੰਨਿਆ ਜਾਂਦਾ ਹੈ? ਇਸ ਲਈ ਸਰਵ ਪਿੱਤਰ ਮੱਸਿਆ ਤੇ ਕੋਕੋਨ ਤੇ ਤੇਲ ਦੇ ਨਾਲ ਚੌਲਾਂ ਨੂੰ ਚੜਾਉਣਾ ਹੋਰ ਵੀ ਪੁੰਨਯੋਗ ਹੈ। ਅਜਿਹਾ ਕਰਨ ਦੇ ਨਾਲ ਪੂਰਵਜਾਂ ਨੂੰ ਖੁਸ਼ੀ ਤੇ ਸ਼ਾਂਤੀ ਮਿਲਦੀ ਹੈ ਤੇ ਪੂਰਵਜਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡਾ ਬਦਕਿਸਮਤੀ ਖੁਸ਼ੀ ਤੇ ਚੰਗੀ ਕਿਸਮਤ ਦੇ ਵਿੱਚ ਬਦਲ ਜਾਵੇਗਾ। ਇਸ ਤੋਂ ਇਲਾਵਾ ਚੌਥੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਦੁੱਧ ਤੇ ਦਹੀਂ ਦੀ। ਦੁੱਧ ਤੇ ਦਹੀਂ ਨੂੰ ਪਵਿੱਤਰਤਾ ਤੇ ਠੰਡਕ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਸ਼ਰਾਧਾਂ ਤੇ ਤਰਪਣ ਦੇ ਵਿੱਚ ਗਾਂ ਦਾ ਦੁੱਧ ਤੇ ਇਸ ਤੋਂ ਬਣੇ ਪਦਾਰਥ ਦਾ ਵਿਸ਼ੇਸ਼ ਮਹੱਤਵ ਹੈ। ਇਸ ਲਈ ਤੁਹਾਨੂੰ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਦੁੱਧ ਤੇ ਦਹੀਂ ਜ਼ਰੂਰ ਚੜਾਉਣਾ ਚਾਹੀਦਾ ਹੈ ਤੇ ਇਸ ਦਾ ਸੇਵਨ ਪ੍ਰਸ਼ਾਦ ਦੇ ਵਜੋਂ ਵੀ ਕਰਨਾ ਚਾਹੀਦਾ। ਅਜਿਹਾ ਕਰਨ ਦੇ ਨਾਲ ਪੂਰਵਜਾਂ ਨੂੰ ਪ੍ਰਸੰਨਤਾ ਹੋਵੇਗੀ ਤੇ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਪੂਰਵਜ ਖੁਸ਼ ਤੇ ਸਤਿਕਾਰਯੋਗ ਹੁੰਦੇ ਨੇ, ਉਸ ਘਰ ਵਿੱਚ ਦਿਨ ਰਾਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ। ਪਰ ਤੁਹਾਨੂੰ ਖਾਸ ਤੌਰ ਤੇ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਸੀਂ ਜੋ ਦੁੱਧ ਤੇ ਦਹੀਂ ਖਾਂਦੇ ਹੋ ਪੂਰੀ ਤਰ੍ਹਾਂ ਸ਼ੁੱਧ ਹੋਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਅਸ਼ੁਭ ਨਤੀਜੇ ਭੁਗਤਣੇ ਪੈਣਗੇ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਬੈਂਗਣ ਦੀ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਨੇ ਪੁੱਛਿਆ ਹੈ ਕਿ ਅਸੀਂ ਸਰਵ ਪਿੱਤਰ ਮੱਸਿਆ ਤੇ ਬੈਂਗਣ ਦੀ ਸਬਜ਼ੀ ਤਿਆਰ ਕਰਕੇ ਖਾ ਸਕਦੇ ਹਾਂ। ਸਰਵ ਪਿੱਤਰ ਮੱਸਿਆ ਤੇ ਬੈਂਗਣ ਦਾ ਸੇਵਨ ਕਰਨਾ ਸ਼ੁਭ ਹੈ ਜਾਂ ਅਸ਼ੁਭ ਹੈ? ਇਹ ਨਾ ਸਿਰਫ ਪਿੱਤਰ ਮੱਸਿਆ ਤੇ ਵਰਜਿਤ ਹੈ, ਸਗੋਂ ਇਸ ਦਾ ਸੇਵਨ ਪਿੱਤਰ ਪੱਖ ਇਕਾਦਸ਼ੀ ਮੱਸਿਆ ਤੇ ਪੁੰਨਿਆ ਤੇ ਵੀ ਕੀਤਾ ਜਾ ਸਕਦਾ ਹੈ। ਇਹ ਵਰਜਿਤ ਹੈ ਕਿਉਂਕਿ ਸ਼ਾਸਤਰਾਂ ਦੇ ਵਿੱਚ ਬੈਂਗਣ ਨੂੰ ਇੱਕ ਅਸ਼ੁਭੀ ਸਬਜ਼ੀ ਮੰਨਿਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਧਾਰਮਿਕ ਵਿਸ਼ਵਾਸ ਇਹ ਮੰਨਦਾ ਹੈ ਕਿ ਬੈਂਗਣ ਆਸਾਨੀ ਦੇ ਨਾਲ ਕਈ ਤਰ੍ਹਾਂ ਦੇ ਕੀੜਿਆਂ ਦੇ ਨਾਲ ਪ੍ਰਭਾਵਿਤ ਹੁੰਦਾ ਹੈ ਤੇ ਮਿੱਟੀ ਦੀ ਕੋਮਲਤਾ ਤੇ ਅਸ਼ੁੱਧੀਆਂ ਨੂੰ ਸੋਖ ਲੈਂਦਾ ਹੈ। ਇਸ ਲਈ ਇਸ ਨੂੰ ਪਵਿੱਤਰ ਉਦੇਸ਼ਾਂ ਦੇ ਲਈ ਵਰਤਣਾ ਉਚਿਤ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਇਹ ਮੰਨਿਆ ਜਾਂਦਾ ਹੈ ਕਿ ਸਰਵ ਪਿੱਤਰ ਮੱਸਿਆ ਤੇ ਬ੍ਰਹਮਚਾਰੀ ਮਨਾਉਣਾ ਚਾਹੀਦਾ, ਕਿਉਂਕਿ ਇਹ ਤਿਉਹਾਰ ਸਾਲ ਵਿੱਚ ਸਿਰਫ ਇੱਕ ਵਾਰ ਹੁੰਦਾ ਹੈ ਤੇ ਬੈਂਗਣ ਜਿਨਸੀ ਇੱਛਾ ਨੂੰ ਵਧਾਉਂਦਾ ਹੈ ਤੇ ਅਜਿਹੀ ਸਥਿਤੀ ਦੇ ਵਿੱਚ ਇਸ ਦਾ ਸੇਵਨ ਸ਼ੁਭ ਨਤੀਜਿਆਂ ਦੀ ਬਜਾਏ ਅਸ਼ੁਭ ਨਤੀਜੇ ਲਿਆਵੇਗਾ ਤੇ ਤੁਹਾਡੇ ਪ੍ਰਸੰਨ ਪੂਰਵਜ ਨੂੰ ਵੀ ਨਾਰਾਜ਼ ਕਰੇਗਾ। ਇਸ ਤੋਂ ਇਲਾਵਾ ਹਿੰਦੂ ਧਰਮ ਦੇ ਵਿੱਚ ਗਾਵਾਂ ਨੂੰ ਮਾਤਾ ਮੰਨਿਆ ਜਾਂਦਾ ਹੈ ਤੇ ਜਦੋਂ ਸ਼ੁੱਧ ਦੇਸੀ ਘਿਓ ਦੀ ਗੱਲ ਆਉਂਦੀ ਹੈ ਤਾਂ ਇਸ ਨੂੰ ਅੰਮ੍ਰਿਤ ਦੇ ਬਰਾਬਰ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਾ ਵਿਸ਼ੇਸ਼ ਮਹੱਤਵ ਨਾ ਤਾਂ ਸਿਰਫ ਸ਼ਾਸਤਰਾਂ ਦੇ ਵਿੱਚ ਸਗੋਂ ਆਯੁਰਵੈਦ ਦੇ ਵਿੱਚ ਵੀ ਇਹ ਪੂਰਵਜਾਂ ਨੂੰ ਚੜਾਏ ਜਾਣ ਵਾਲੇ ਚੜਾਵੇ ਵਿੱਚ ਘਿਓ ਦਾ ਵਿਸ਼ੇਸ਼ ਸਥਾਨ ਹੈ। ਇਸ ਸੰਦਰਭ ਵਿੱਚ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਦੇ ਸ਼ਰਾਧ ਤਰਪਣ ਦੇ ਦੌਰਾਨ ਘਿਓ ਦਾ ਦੀਵਾ ਜਗਾਉਣਾ ਤੇ ਘਿਓ ਤੋਂ ਬਣੇ ਪਕਵਾਨ ਜਿਵੇਂ ਕਿ ਪੂਰੀ, ਹਲਵਾ, ਲੱਡੂ ਤੇ ਪ੍ਰਸ਼ਾਦ ਚੜਾਉਣਾ ਪੂਰਵਜਾਂ ਨੂੰ ਸਭ ਤੋਂ ਮਹੱਤਵਪੂਰਨ ਭੇਟ ਮੰਨਿਆ ਜਾਂਦਾ ਹੈ। ਇਹਨਾਂ ਦਾ ਫਲ ਦੇ ਰੂਪ ਦੇ ਵਿੱਚ ਸੇਵਨ ਕਰਨਾ ਵਿਸ਼ੇਸ਼ ਤੌਰ ਤੇ ਪੁੰਨਯੋਗ ਹੈ।
ਤੇ ਇਸ ਤੋਂ ਇਲਾਵਾ ਇੱਕ ਸਾਤਵਿਕ ਖੁਰਾਕ ਵੀ ਹੈ ਜੋ ਆਤਮਾ ਨੂੰ ਸੰਤੁਸ਼ਟੀ ਪ੍ਰਦਾਨ ਕਰਦੀ ਹੈ। ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਕੇਲੇ ਚੜਾਉਣ ਦੇ ਨਾਲ ਖੁਸ਼ ਹੋਣ ਤੇ ਉਹਨਾਂ ਦੇ ਬੱਚਿਆਂ ਦੇ ਜੀਵਨ ਤੋਂ ਗਰੀਬੀ ਤੇ ਦੁੱਖ ਦੂਰ ਹੋਣ ਦਾ ਵਿਸ਼ਵਾਸ ਕੀਤਾ ਜਾਂਦਾ ਹੈ। ਇਹ ਘਰ ਦੇ ਵਿੱਚ ਧਨ ਤੇ ਖੁਸ਼ਹਾਲੀ ਨੂੰ ਵੀ ਵਧਾਉਂਦਾ ਹੈ ਤੇ ਕੁੰਡਲੀ ਦੇ ਵਿੱਚ ਗ੍ਰਹਿ ਦੋਸ਼ਾਂ ਤੋਂ ਰਾਹਤ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਸਰਵ ਪਿੱਤਰ ਮੱਸਿਆ ਤੇ ਉਹਨਾਂ ਨੂੰ ਚੜਾਉਂਦੇ ਸਮੇਂ ਤੁਹਾਨੂੰ ਸ਼ੁੱਧਤਾ ਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਫਲ ਕੁਦਰਤ ਦੇ ਤੋਹਫੇ ਹਨ ਜੋ ਕਿ ਸ਼ੁੱਧ ਸਾਤਵਿਕ ਹਨ। ਇਹਨਾਂ ਦਾ ਸੇਵਨ ਵਰਤ ਦੌਰਾਨ ਵੀ ਕੀਤਾ ਜਾਂਦਾ ਹੈ। ਇਸ ਸੰਦਰਭ ਵਿੱਚ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਕੇਲੇ, ਸੇਬ, ਅਮਰੂਦ, ਨਾਰੀਅਲ ਆਦਿ ਫਲ ਚੜਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜੀਵਨ ਸ਼ਕਤੀ ਤੇ ਊਰਜਾ ਦੇ ਨਾਲ ਭਰਪੂਰ ਹੁੰਦੇ ਆ। ਇਹ ਪੂਰਵਜਾਂ ਨੂੰ ਠੰਡਕ ਤੇ ਸੰਤੁਸ਼ਟੀ ਵੀ ਪ੍ਰਦਾਨ ਕਰਦੇ ਆ। ਇਸ ਤੋਂ ਇਲਾਵਾ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਕੇਲਾ ਚੜਾਉਣਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਕੇਲੇ ਨੂੰ ਭਗਵਾਨ ਵਿਸ਼ਨੂੰ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਭਗਵਾਨ ਵਿਸ਼ਨੂੰ ਹੀ ਮੁਕਤੀ ਦੇਣ ਵਾਲੇ ਹਨ। ਇਸ ਲਈ ਸਰਵ ਪਿੱਤਰ ਮੱਸਿਆ ਤੇ ਭਗਵਾਨ ਵਿਸ਼ਨੂੰ ਤੇ ਆਪਣੇ ਪੁਰਖਿਆਂ ਨੂੰ ਸ਼ੁੱਧ ਕੇਲੇ ਚੜਾਓ ਤੇ ਉਹਨਾਂ ਦਾ ਪ੍ਰਸ਼ਾਦ ਵਜੋਂ ਖੁਦ ਸੇਵਨ ਕਰੋ। ਅਜਿਹਾ ਕਰਨ ਦੇ ਨਾਲ ਤੁਹਾਡੇ ਘਰੋਂ ਨਕਾਰਾਤਮਕ ਊਰਜਾ ਦੂਰ ਹੋਵੇਗੀ, ਤੁਹਾਡੇ ਬਕਾਇਆ ਕੰਮ ਬਿਨਾਂ ਕਿਸੇ ਰੁਕਾਵਟ ਦੇ ਪੂਰੇ ਹੋਣਗੇ। ਭਗਵਾਨ ਵਿਸ਼ਨੂੰ ਤੇ ਤੁਹਾਡੇ ਪੁਰਖਿਆਂ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਕਰੋਗੇ। ਇਸ ਤੋਂ ਇਲਾਵਾ ਸਨਾਤਨ ਧਰਮ ਦੇ ਵਿੱਚ ਖੀਰ ਦਾ ਵਿਸ਼ੇਸ਼ ਮਹੱਤਵ ਹੈ। ਇਸ ਦੀ ਵਰਤੋਂ ਵਿਸ਼ੇਸ਼ ਤੌਰ ਤੇ ਪੂਜਾ ਦੌਰਾਨ ਭੇਟ ਵਜੋਂ ਕੀਤੀ ਜਾਂਦੀ ਹੈ। ਸਰਵ ਪਿੱਤਰ ਮੱਸਿਆ ਤੇ ਖੀਰ ਨੂੰ ਵੀ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਖੀਰ ਪੁਰਖਿਆਂ ਦਾ ਮਨਪਸੰਦ ਭੋਜਨ ਹੈ ਤੇ ਇਹ ਭੇਟ ਕਰਨ ਦੇ ਨਾਲ ਉਹਨਾਂ ਦੀ ਆਤਮਾ ਸੰਤੁਸ਼ਟ ਹੁੰਦੀ ਹੈ। ਤੇ ਇਸ ਤੋਂ ਇਲਾਵਾ ਖੀਰ ਦੁੱਧ, ਚੌਲ ਤੇ ਖੰਡ ਤੋਂ ਬਣਾਈ ਜਾਂਦੀ ਹੈ ਤੇ ਇਸ ਨੂੰ ਪੂਰੀ ਤਰ੍ਹਾਂ ਸਾਤਵਿਕ ਭੋਜਨ ਮੰਨਿਆ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਸ਼ਰਧਾਲੂ ਇਹ ਵੀ ਜਾਣਦੇ ਹੋਣਗੇ ਕਿ ਭਗਵਾਨ ਵਿਸ਼ਨੂੰ ਨੂੰ ਵੀ ਖੀਰ ਬਹੁਤ ਹੀ ਜ਼ਿਆਦਾ ਪਸੰਦ ਹੈ। ਸਰਵ ਪਿੱਤਰ ਮੱਸਿਆ ਤੇ ਸ਼ਰਾਧ ਦੌਰਾਨ ਖੀਰ ਤਿਆਰ ਜ਼ਰੂਰ ਕਰੋ। ਇਸ ਨੂੰ ਆਪਣੇ ਪੁਰਖਿਆਂ ਦੇ ਨਾਲ-ਨਾਲ ਭਗਵਾਨ ਵਿਸ਼ਨੂੰ ਨੂੰ ਵੀ ਭੇਟ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਾਰੇ ਰੁਕੇ ਹੋਏ ਕੰਮ ਪੂਰੇ ਹੋ ਜਾਣਗੇ। ਜੇਕਰ ਕੋਈ ਵਿਅਕਤੀ ਬਿਮਾਰ ਹੈ ਤਾਂ ਉਸ ਨੂੰ ਇਸ ਦਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਸੇਵਨ ਕਰਨਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੁੰਦਾ ਹੈ। ਸ਼ਰਾਧ ਤੇ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਘਰ ਵਿੱਚ ਬਣੇ ਸਵਾਸਤਿਕ ਪਕਵਾਨ ਬਹੁਤ ਜ਼ਿਆਦਾ ਪਸੰਦ ਹੁੰਦੇ ਆ। ਖਾਸ ਕਰਕੇ ਸਰਵ ਪਿੱਤਰ ਮੱਸਿਆ ਤੇ ਪੂਰਵਜਾਂ ਨੂੰ ਪੂਰੀ ਹਲਵਾ ਚੜਾਉਣ ਦੇ ਨਾਲ ਪੂਰਵਜਾਂ ਨੂੰ ਪ੍ਰਸੰਨ ਕੀਤਾ ਜਾਂਦਾ, ਉਹਨਾਂ ਦਾ ਆਸ਼ੀਰਵਾਦ ਮਿਲਦਾ, ਕਿਉਂਕਿ ਇਹ ਪਕਵਾਨ ਮਿੱਠੇ ਹੁੰਦੇ ਆ ਤੇ ਇਸ ਲਈ ਪੂਰਵਜਾਂ ਨੂੰ ਹਲਵਾ ਚੜਾਉਣ ਦੇ ਨਾਲ ਖਾਸ ਕਰਕੇ ਸਰਵ ਪਿੱਤਰ ਮੱਸਿਆ ਤੇ ਇਸ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਖਾਣ ਦੇ ਨਾਲ ਰਿਸ਼ਤਿਆਂ ਵਿੱਚ ਮਿਠਾਸ ਆਉਂਦੀ ਹੈ, ਪਰਿਵਾਰ ਵਿੱਚ ਸਦਭਾਵਨਾ ਬਣਾਈ ਰੱਖਣ ਦੇ ਲਈ, ਵਿਉਤਾ ਖੁਸ਼ੀ ਬਣਾਈ ਰੱਖਣ ਦੇ ਲਈ ਇਹ ਕੰਮ ਤੁਸੀਂ ਜ਼ਰੂਰ ਕਰੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੇ ਜਿਹੇ ਉਪਾਅ ਤੇ ਜਾਣਕਾਰੀ, ਜੋ ਕਿ ਪਿੱਤਰ ਮੱਸਿਆ ਤੇ ਸਾਨੂੰ ਘਰ ਦੇ ਵਿੱਚ ਇਹਨਾਂ ਸਬਜ਼ੀਆਂ ਤੇ ਇਹਨਾਂ ਖਾਣਿਆਂ ਨੂੰ ਜ਼ਰੂਰ ਬਣਾਉਣਾ ਚਾਹੀਦਾ ਤਾਂ ਜੋ ਕਿ ਸਾਡੇ ਪਿੱਤਰਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਹਾਂਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਤੇ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।